ਹੈਗਾ ਟਰਬੋ ਮਹਿਕਮਾ।
ਹਾਂ ਹਾਂ,
ਕਿ ਬਈ ਚੱਲ ਵੱਟ ਪਾ ਕੇ ਆਈਏ। ਹਾਂਜੀ, ਮੈਂ ਆਪਣਾ Gail Mansa Wala ਅੱਜ ਬਵੰਜਾ ਦਸ ਜੌਂਡੀਅਰ ਧੋਣੇ ਆ। ਸੀਜ਼ਨ ਹੋ ਗਿਆ ਖਤਮ ਹੁਣ
ਸੀਜ਼ਨ ਹੋ ਗਿਆ ਖਤਮ। ਤੂੜੀ ਵਾਲੀ ਮਸ਼ੀਨ ਦਿੱਤੀ ਧੋ, ਲਾ ਦਿੱਤੀ ਅੰਦਰ, ਤੇ ਇਹਨੂੰ ਵੀ ਧੋ ਦਿੰਦੇ ਆ ਤੇ ਕੇਰਾ ਅੰਦਰ ਲਾਉਣੇ ਆ, ਗਰਦਾ ਕਰਦਾ ਲਾ ਕੇ
ਤੇ ਲਾ ਦਿੱਤੀ ਅੰਦਰ।
ਤਾਂ ਪੈਸੇ ਲਾ ਕੇ ਤਬਾਹ ਕੇ ਲਿਆ ਮੈਂ ਇੰਨਾ ਤਾਂ ਇਹਨੇ ਕੰਮ ਕਰਿਆ, ਕੋਈ ਆਪ ਜਾਂਦਾ ਵਾ ਕਹਿੰਦੇ ਤੇ ਧੋਤਾ।
ਉਹਦਾ ਵੀ ਕੱਸੀ ਦੇ ਬਣਨਾ ਨਹੀਂ ਦੂਜੀ ਦਾ।
ਇਹਦਾ ਕਰਾਹ ਤੇ ਚੱਲੂ। ਇਦੋਂ ਬਾਅਦ ਕਹਿੰਦਾ ਰੀਣ ਲਾਉਣੇ ਆ ਕਿ ਨਹੀਂ ਮੋਟੀ ਮੋਟੀ।
ਕਰਾ ਦੇ ਲਾਏਗਾ ਫਿਰ ਇਹਨੂੰ,
ਜਦੋਂ ਬਾਅਦ ਕਰਾਹ ਤੇ ਚੱਲੂ ਇਹ ਤਾਂ ਰੀਣ ਲਾਉਣੀ ਆਪਾਂ ਕਰਾਂ। ਉਹ ਚੱਲ ਪਾ ਭੈਣ ਦੇ ਛੂ ਛੂ ਮਰਾ ਦੀ।
ਲੱਭੀ ਦੇ ਬਰਾਬਰ ਲਾਏਗਾ ਫਿਰ।
ਹਾਂ, ਆਪਾਂ ਦਾ ਭਰਾਵਾ ਪੁਰਾਣਾ ਹੈ ਆਪਣੇ ਕੋਲ ਤਾਂ, ਲੱਭੀ ਹੋਰੀ ਨਵੇਂ ਨੇ ਭਰਾਵਾ ਉਹਨਾਂ ਕੋਲ ਤਾਂ।
ਲੈ ਫਿਰ ਉਹ ਵੀ ਹਨਾ, ਲੈ ਉਹ ਵੀ
ਹੈਂ, ਹਾਂ ਲਿਆਇਆ, ਵਧੀਆ ਗੱਲ ਹੈ, ਚਾਰ ਪੈਸੇ ਕਮਾ ਲੂ।
ਲਈ ਜਾਂਦਾ ਸੀ ਖੇਤ ਦੇ ਕਨੇ ਚਲਾ ਕੇ ਦੇਖਦਾ ਹੋਣਾ।
ਜਾਂਦਾ ਅੱਜ ਵੀ ਗਿਆ, ਚੰਗੀ ਗੱਲ ਹੈ। ਹੈਂ, ਇਹ ਇਹਨੂੰ ਧੋ ਦਈਏ, ਪਾਣੀ ਮਾਰ ਦਈਏ, ਰੇਣ ਜੀ ਲੈ ਜੂ ਕਰਾਂ, ਮੁੜ ਕੇ ਕਰਾਹ ਤੇ ਲਾ ਲਾਂਗੇ ਇਹਨੂੰ ਕਰਾਹ ਤੇ।
ਇਹਨੂੰ ਰੇਤੇ ਮਿੱਟੀ ਵਾਲੇ ਕਿਸੇ ਕੰਮ ਦੀ ਲਾਇਆ, ਜੇ ਕੱਪੜਾ ਮਾਰਤਾ ਕੋਈ ਕਹਿ ਨਹੀਂ ਸਕਦਾ ਵੀ ਕੰਮ ਤੇ ਲਾਇਆ ਇਹਨੂੰ।
ਹਾਂ,
ਤੇ ਹੋਰ ਟਰੈਕਟਰ ਲਿਬੜੀ ਰਹਿ ਜਾਂਦੇ ਨੇ, ਸਕਰੈਚ ਪੈ ਜਾਂਦੇ ਆ।
ਆਈ ਆਈ ਹੈ ਕਮਾਈ ਦਾ ਮੁੱਲ ਹੈ, ਕਮਾਈ ਦਾ ਮੁੱਲ ਹੈ।
ਕਿਵੇਂ
ਕੈਂਪਰ ਕੋ ਭਰ ਲਈ ਪਾਣੀ ਦਾ, ਇਹਨੂੰ ਕਹੋ ਮਸ਼ੀਨ ਕੈਂਪਰ ਭਰ ਲਈ ਪਾਣੀ ਦਾ
ਮੈਂ ਭਰ ਲਾ ਉੱਪਰ ਕਿਹੜੀ ਮੋਟਰ ਤੋਂ
ਹੈ,
ਕੈਂਪਰ ਪਾਣੀ ਦਾ ਕਿ ਮੈਂ
ਕੈਂਪਰ ਭਰ ਲੈਣ ਪਾਣੀ ਦਾ।
ਹੋਰ ਦਾ ਭਾਰਾ ਉਹਦਾ ਆਪਣਾ ਕੰਮ ਹੀ ਹੈ ਪਾਣੀ ਦਾ। ਪੰਜਾਂ ਪੰਜਾਂ ਭਰ ਲਾ, ਤੇਰਾ ਵੀ ਬਣਾਉਣਾ ਹੈ ਬਵੰਜਾ ਦਾ ਅੱਜ ਬਥੇਰੇ ਦਿਨ ਹੋ ਗਏ ਤੈਨੂੰ ਵਿਹਲੇ ਖਾਂਦੇ ਨੂੰ। ਇੱਥੇ ਕੀ ਕਰਦਾ ਹੈਗਾ?
ਮੈਂ ਤਾਂ ਰਬੜ ਦਾ ਰਬੜ ਦੀ ਹੈ ਨਾ ਉਹ
ਤੈਨੂੰ ਅੱਜ ਪਤਾ ਲੱਗਿਆ ਭੈਣ ਨੇ ਹੁਣ ਖਾਦਾ ਮਾਲ ਮੂਲ, ਹੁਣ ਸਿਰਤ ਆਈ ਹੈ।
ਹੈ।
ਰਬੜ ਦੀ ਸ਼ੋਅ ਹੀ ਹੁੰਦੀ ਹੈ, ਹੋਰ ਕਾਹਦੀ ਜੋੜੀ ਜਾਂਦੀ
ਮੈਂ ਤਾਂ ਆਖਦਾ ਉਹਦੀ ਹੁੰਦੀ ਹੈ ਕਿਤੇ ਲੋਹੇ ਦੀ,
ਉਹ ਰਬੜ ਥੋੜੀ ਹੁੰਦੀ ਹੈ ਇਹ, ਇਹ ਹੋਰ ਰਬੜ ਆ ਰਿਹਾ।
ਤਾਂ ਇਹ ਰੰਗ ਨਹੀਂ ਫਿੜਦਾ ਹਨਾ।
ਉਹਦੇ ਆਪਣੇ ਪਿੰਡੋਂ ਪੀਪੇ ਨੇ ਗਲਾਸ ਗਲੂਸ ਸਪਰੇਅ ਡੱਬੇ ਇਕੱਠੇ ਕਰਕੇ ਲੈ ਜਾਂਦੇ ਆ, ਉਹਨਾਂ ਦੀਆਂ ਠੋਹਾਂ ਬਣਾਉਂਦੇ ਆ ਇਹ ਗੰਢੇ।
ਉਹਨਾਂ ਦੇ ਤਾਂ
ਹੂੰ
ਕਿਉਂ ਉਹਨਾਂ ਦਾ ਕਹਿੰਦਾ ਕਾਹਨੂੰ ਹੋਰ ਹੋਰ ਕਾਹਦੀਆਂ ਬਣਾਉਂਦੇ ਆ,
ਭਾਵੇਂ ਭੱਠੀ ਦੇ ਵਿੱਚ ਦਿੱਤੀ ਵੀ ਹੈ ਨਾ ਉਹ
ਹੋਰ ਕਾਹਦੀ ਹੁੰਦੀ ਹੈ?
ਬਾਹਰ ਦੂਜੇ ਦਾ।
ਅੱਛਾ ਆਮਲੇ ਨੇ ਫਿਰ ਉਹ ਮੈਂ ਨਾਲ ਤਾਂ ਲੀਰਾਂ ਹੀ ਕਿਤੇ ਹੋਰ ਥੰਮੀ ਗਏ ਹੁਣ ਤੇ ਹੁੰਦੀਆਂ ਨੇ ਲੀਰਾਂ ਵੀ। ਕਹਿੰਦਾ ਕਹਿੰਦੇ ਮੈਂ ਲੀਰ ਧਰੀ ਸੀ ਉੱਤੇ ਰੀਣ ਪੈ ਜਾ ਕਰੇ। ਹੈਂ,
ਹਾਂ ਸਰ ਬੋਦਾ ਕਰਤਾ ਉਹ ਕਿਹੜਾ ਮੰਜੇ ਤੇ ਤਾਂ ਨਾ ਵੀ
ਉੱਠਿਆ ਨਹੀਂ ਓਏ? ਕਿਉਂ
ਉੱਠਿਆ ਸੀ ਕੱਲ ਫਿਰਦਾ ਸੀ ਖਾਂਦਾ ਸੀ ਗੇੜੇ।
ਇਹਦਾ ਕਹਿੰਦਾ ਸੀ ਬਈ ਦਮ ਲਾਉਂਗਾ ਦੋ ਦਿਨਾਂ ਦੇ।
ਉਹਦਾ ਕਹਿੰਦਾ ਮਤਲਬ ਟੋਕੀ ਵਾਲੀ ਦੀ ਨਹੀਂ ਤਾਂ ਟੋਕੀ ਵਾਲੀ ਦੀ ਤਾਂ ਨਹੀਂ ਜਿਹੜੀ ਦੁਕਾਨ ਤੇ ਕਹਿੰਦਾ ਤੂੰ ਵੀ ਬਾਈ ਦੁਖਣ ਲੱਗ ਗਿਆ ਨਾ ਮੇਰੇ ਤਾਂ।
ਹੈਂ? ਹਾਂ, ਰੋਟੀ ਫੜ ਕੇ ਨਹੀਂ ਚੱਲਿਆ ਮੈਂ।
ਹੋਰ ਦੁਕਾਨ ਤੇ ਨਹੀਂ ਨਾ ਕਹਿੰਦਾ ਇੰਨਾ ਵੀ
ਅੱਛਾ,
ਪਿੱਦਕ ਪਿੱਦਕ ਦਾ ਤੁਰਦਾ ਸੀ ਉਹ।
ਐ ਤਾਂ ਤੁਰਿਆ ਫਿਰਦਾ ਤੂੰ ਵੀ ਦੁਖੀ ਅੱਜ ਫਿਰ ਜਾਣਾ ਕਹਿੰਦਾ
ਤਾਂ ਨਵੇਂ ਸੀਰ ਦੀ ਕਰੂੰਗਾ ਕਹਿੰਦਾ ਕੰਮ ਹੈ।
ਚੱਲ ਮੈਂ ਗਰੇ ਮਾਰਦੇ ਕਹਿੰਦਾ।
ਉਹ ਫਿਰ ਨਹੀਂ ਦੱਸਦਾ ਰਹਿ ਗਏ ਅਗਲੇ ਦੇ। ਉਹਨਾਂ ਨੂੰ ਵੀ ਐਂ ਵੀ ਕੰਮ ਸਮਾਰ ਦੇ ਜਿਹੜੇ ਇੱਕ ਦੋ ਪਏ ਨੇ, ਹੁੰਦੇ ਹੀ ਐ ਤੇਰੀ ਸਾਂਝੀ ਦਾ।
ਬਸ ਕਰ ਹੁਣ, ਨਹੀਂ ਐ ਕਰ ਰੇਕ ਮਾਰ ਚੱਕ ਲੈ ਜੇ ਨਹੀਂ ਰਹਿੰਦਾ।
ਓਏ ਵਾਹ ਓਏ ਭਰਾਵਾ, ਇਹਦਾ ਗੁਣਾਂ ਦੀ ਗੁਥਲੀ ਐ ਇਹ। ਜੇ ਹੁਣ ਆਹ ਕੰਡ ਰਹਿ ਗਈ ਇਹਦੇ, ਇਹਨੂੰ ਸਾਲ ਭਰ ਹੀ ਖਾਈ ਜੂ।
ਹਾਂ
ਆਪਾਂ ਨੀ ਕਹਿੰਦੇ ਹੱਥ ਨੇ ਅੱਜ ਨਹਾ ਲਓ ਯਾਰ, ਕੰਡ ਲੜਦੀ ਐ ਇਹਦੇ ਵਿਚਾਰੇ ਤੇ ਕੰਡ ਲੜੀ ਜੂ ਮੁੜ ਕੇ।
ਹਾਂ, ਫਿਰ ਇਹਨੂੰ ਤਾਂ ਨਵਾਉਂਦਾ ਨਹੀਂ ਹੁੰਦਾ ਸੀ ਹੱਥ ਨੇ, ਥੱਕਿਆ ਸੀ।
ਹੱਥ ਨੇ ਕਿਉਂ ਇਹ ਫਿਰ ਲੋਹਾ ਹੈ, ਇਹਨੂੰ ਹੁਣ ਹੱਥ ਨੇ ਨਮਾਤਾ, ਇਹ ਗਰਮ ਸਰਦ ਹੋ ਜਾਂਦਾ।
ਹਾਂ,
ਹੱਥ ਨੇ ਨਵਾਇਆ ਹੈ, ਤਾਂ ਕਰਕੇ ਇਹਨੂੰ ਅੱਜ ਨਵਾਇਆ ਇਕੱਠਾ। ਇਹਨੂੰ ਕਰਾਵਾ ਸੀਜ਼ਨ ਲਾ ਕੇ ਨਵਾਵਾਂਗੇ।
ਕਰਾ ਫਿਰ ਕਦੋਂ ਸਟਾਰਟ ਕਰਨਾ ਲਾਣਾ?
ਬਸ ਸਟਾਰਟ ਹੀ ਹੈ, ਮੀਂਹ ਪੈ ਗਿਆ, ਰੱਬ ਨੇ ਕਿਰਪਾ ਕਰਤੀ। ਇਸ ਤੋਂ ਬਾਅਦ ਕਰਦੇ ਹਾਂ ਸਟਾਰਟ ਬਸ।
ਪਹਿਲੀਆਂ 'ਚ ਫਿਰ ਆਪਦੀ ਲਾਏਂਗਾ।
ਹਾਂ, ਲਾਈ ਚੱਲਾਂਗੇ ਜਿਵੇਂ ਜਿਵੇਂ ਵੀ ਆਈ ਗਿਆ।
ਹੂੰ, ਫਿਰ ਤਾਂ ਮੌਕਾ ਨਹੀਂ ਪੈਂਦਾ।
ਫਿਰ ਮੌਕਾ ਨਹੀਂ ਮਿਲਣਾ। ਹੁਣ ਤਾਂ ਮੀਂਹ ਮੂੰਹ ਪਏ ਹੋਏ ਨੇ, ਬਾਹਣ ਗਿੱਲੇ ਨੇ, ਇਹਨਾਂ ਸਾਰੇ ਵਾਹ ਦਿਆਂਗੇ। ਕਿ ਨਹੀਂ? ਨਾ ਰੀਣ ਲੱਗ ਗਈ ਉਹਦੀ ਰੀਣ।
ਸੋਨੇ ਲਿਖ ਕੇ ਜਿਹੜਾ ਸੀ ਪਤਾ ਨਹੀਂ ਕਿੱਥੋਂ,
ਹੈਂ?
ਸੋਨੇ ਲਿਖ ਕੇ ਜਿਹੜਾ ਸੀ ਪਤਾ ਨਹੀਂ ਕਿੱਥੋਂ, ਉਹ ਮਸ਼ੀਨ ਜੀ ਵਾਲਾ ਜਿਹੜਾ ਉੱਥੇ ਲੱਗ ਰਿਹਾ ਸੀ ਬਰਾਬਰ ਆਪਣੇ ਬਰਾਬਰ ਲਾਉਂਦਾ ਸੀ ਉਹ।
ਕਿਆ ਇਹਦੀਆਂ ਰੀਸਾਂ ਦਾ ਕੌਣ ਕਰੂ?
ਉਧਰੋਂ ਗੇਰ ਇਹਨੇ ਪਾਤਾ, ਉਧਰੋਂ ਉਹਨੇ ਪਾਤਾ।
ਆਉਣਾ ਹੋਇਆ ਤੂੰ,
ਪਹਿਲਾਂ ਭਰ ਕੇ ਖੜਾਤੀ ਬਵੰਜਾ ਦਸ ਨੇ, ਹੁੰਦੀ ਹੀ ਨਹੀਂ ਇਹਦੀਆਂ ਤਾਂ।
ਇਹਦੀਆਂ ਰੀਸਾਂ ਕੌਣ ਕਰੂ ਯਾਰ? ਹੁਣ ਤਾਂ ਬੰਦੇ ਵਾਲੇ ਤਾਂ ਐ ਨਹੀਂ ਰੱਖਦੇ, ਕਹਿੰਦੇ ਤੇਲ ਵਾਲਾ ਖਾਂਦਾ।
ਹਾਂ ਅੱਧ
ਜਿਹੜੇ ਬੰਦੇ ਦੀ ਰੋਟੀ ਦੀ ਇੱਕ ਦੀ ਖੁਰਾਕ ਹੈ, ਇੱਕ ਰੋਟੀ ਜਿਹੜਾ ਬੰਦਾ ਖਾਂਦਾ, ਉਹ ਫਿਰ ਕਿੱਥੋਂ ਕੰਮ ਲੈ ਕਰ ਦੂਗਾ?
ਹਾਂ
ਜਿਹੜਾ ਪੰਜ ਖਾਂਦਾ ਕੰਮ ਤਾਂ ਫਿਰ ਉਹੀ ਕਰੂ।
ਉਹੀ ਕਰੂ।
ਇਹ ਤਾਂ ਗੱਲ ਮੰਨਦਾ ਤੂੰ?
ਅੱਧੇ ਲਿਆ ਕੇ ਤਰਸੀ ਜਾਂਦੇ, ਅੱਧੇ ਲਿਆਉਣ ਵੇਲੇ ਤਰਸੀ ਜਾਂਦੇ ਨੇ ਵੀ ਅਸੀਂ ਲਿਆਉਣਾ ਕਿਵੇਂ ਲਿਆਈਏ, ਇੰਨੇ ਪੈਸੇ ਨਹੀਂ ਹੈਗੇ।
ਹਾਂ ਹਾਂ ਹਾਂ,
ਜਿਹੜਾ ਲਿਆ ਆਉਂਦਾ ਉਹ ਤੇਲ ਪਿੱਛੇ ਰੋਈ ਜਾਂਦਾ,
ਆਹ ਨੂੰ ਯਾਰ ਉਹ ਰੋਂਦੇ ਆ ਲੋਕ। ਤੇਲ ਆਪਦਾ ਨਹੀਂ ਗਿਣਦੇ ਵੀ ਅਸੀਂ ਕਿਹੜਾ ਕੰਮ ਕਰਦੇ ਆ। ਵਿੱਚ ਦਾਰੂਆਂ ਪੀਣ ਤੇ ਦੋ ਦੋ ਉਹ ਵੀ ਪੀ ਜਾਂਦੇ ਨੇ।
ਉਹ ਜਿਹਾ ਕੰਮ ਵੀ ਕਰ ਦਿੰਦਾ ਜਿਹੋ ਜਿਹਾ ਤੇਲ ਖਾਂਦਾ
ਹਾਂ, ਕੰਮ ਘੰਟਿਆਂ ਦਾ ਕੰਮ ਮਿੰਟਾਂ 'ਚ ਮੁਕਾਉਂਦਾ।
ਕਰ ਦਿੰਦਾ। ਹੁਣ ਪਹਿਲਾਂ ਵਾਲੇ ਕੰਮ ਦਾ ਕਿੱਥੇ ਰਹਿ ਗਏ?
ਹਾਂ, ਘੰਟਿਆਂ ਦਾ ਕੰਮ ਮਿੰਟਾਂ 'ਚ ਮੁਕਾਉਂਦਾ।
ਕਿੱਥੇ ਬੜੇ ਪਹਿਲਾਂ ਹੱਥਾਂ ਨਾਲ ਖਿੱਚਦੇ ਕੰਮ ਕਰਦੇ, ਬੱਠਾ ਪਾਉਂਦੇ ਸੌ ਕੁਛ।
ਹਾਂ, ਹੁਣ ਕੰਮ ਹੈ ਹੀ ਨਹੀਂ ਕਿਸੇ ਕੋਲੇ।
ਹੁਣ ਤਾਂ ਪਾ ਕੇ ਜੰਦਰੇ ਚੱਕ।
ਆਮ ਹੁਣ ਦਾਣੇ ਦੂਣੇ ਤਾਂ ਪਹਿਲਾਂ ਨਾਲੋਂ ਜ਼ਿਆਦੇ ਹੁੰਦੇ ਨੇ, ਪਹਿਲਾਂ ਬੁੜਿਆਂ ਵੇਲੇ ਦਾਣੇ ਘੱਟ ਹੁੰਦੇ ਸੀ।
ਪਹਿਲਾਂ ਇੱਕ ਇੱਕ ਲੱਤ ਜਿਹੜੇ ਹਲ ਨਾਲ ਹੀ ਵਾਹੀ ਜਾਂਦੇ ਰਹੇ ਸੱਤ ਕਿੱਲੇ।
ਪਹਿਲਾਂ ਫਿਰ ਉਹੇ ਜਿਹੇ ਵਾਹਣ ਹੁੰਦੇ ਸੀ।
ਹੁਣ ਸੱਤ ਕਿੱਲੇ ਬਾਰਾਂ ਤੇਰਾਂ ਲੱਤਾਂ ਵਾਲੇ ਨਾਲ ਨਹੀਂ ਬਹਿੰਦੇ।
ਹੁਣ ਤਾਂ ਅਗਲਾ ਕਹਿੰਦਾ ਪੰਦਰਾਂ ਹਲ ਕਰਾ ਲਾ, ਪੰਦਰਾਂ ਮਿੰਟਾਂ ਦੇ ਖੇਤ ਵੀ ਦੀ ਲੰਘ ਜੇ ਲੈ, ਪਤਾ ਨਹੀਂ ਕਾਹਦੀ ਅੱਗ ਲੱਗੀ ਹੈ।
ਹਾਂ, ਬਾਕੀ ਪਹਿਲਾਂ ਵਾਲਾ ਤੋਰਾ ਵੀ ਨਹੀਂ ਰਿਹਾ ਜਿਹੜਾ ਬਲਦਾਂ ਦਾ ਤੋਰਾ ਸੀ।
ਬਲਦਾਂ ਤੋਂ ਤਾਂ ਵੀ ਬੁੜੇ ਕਰੜੇ ਹੁਣ ਆਪਾਂ ਤਾਂ ਸਕੂਟਰੀਆਂ ਲੈ ਲਈਆਂ ਚਾਰਜ ਵਾਲੀਆਂ।
ਆਪਾਂ ਤਾਂ ਉਹ ਵੀ ਦੁਬਾਰਾ ਲੈਂਦੇ ਹਾਂ।
ਦੇਖੀ ਕਿਹੜੇ ਲੋਟ ਗੋਡਿਆਂ ਤੋਂ ਬਹਿੰਦੇ ਆਪਾਂ, ਬੁੜੇ ਜਿਹੇ ਹੋ ਗਏ, ਮਾੜੇ ਜਿਹੇ ਗੋਡੇ ਤਾਂ ਹੁਣੇ ਦੁਖੀ ਜਾਂਦੇ ਨੇ।
ਬਲਦਾਂ ਦੀ ਚਾਲ ਹੀ ਬੜੀ ਬੜੀ ਸੀ।
ਬਲਦਾਂ
ਜਿੰਨੇ ਹੌਲੀ ਉਹ ਤੁਰਦੇ ਸੀ ਓਨੇ ਹੌਲੀ ਹੁਣ ਤੁਰਦੀ ਨਹੀਂ ਕੋਈ।
ਸਰੀਰ ਬਣਿਆ ਰਹਿੰਦਾ ਸੀ ਬਲਦਾਂ ਨਾਲ।
ਹਾਂ,
ਹੂੰ ਬਲਦਾਂ ਨਾਲ
ਨਾਲੇ ਇਕੱਠ ਇਕੱਠੇ ਆਉਂਦੇ ਬੰਦੇ ਸਾਰੇ, ਗੱਲਾਂ ਕਰਦੇ ਹੌਲੀ ਹੌਲੀ ਘਰੇ।
ਵੱਡੇ ਤੜਕੇ ਹਲ ਜੋੜਦੇ,
ਹਾਂ,
ਨਜ਼ਾਰੇ ਸੀ ਪਹਿਲਾਂ ਤਾਂ ਭਰਾਵਾ। ਭੱਠਾ ਢੋਇਆ ਵਿਚਾਰਿਆਂ ਨੇ, ਉਹ ਵੀ ਕਹਿੰਦੇ ਸੀ ਨਜ਼ਾਰੇ ਆ।
ਚਾਰ ਵਜੇ ਉੱਠ ਜਾਂ ਚਾਰ ਵਜੇ ਉੱਠ ਜਾਂਦੇ, ਸਾਰਾ ਦਿਨ ਕਰੀ ਜਾਂਦੇ।
ਹਾਂ,
ਹੁਣ ਤਾਂ ਅੱਠ ਵਜੇ ਉੱਠ ਜਾਂਦੇ, ਨੌ ਵਜੇ ਨੂੰ ਵਾਹ ਕੇ ਭੱਜ ਜਾਂਦੇ ਆ।
ਹੁਣ ਗਿਆਰਾਂ ਵਜੇ ਪੈਂਦੇ ਆ ਬਿਨਾਂ ਕੰਮ ਵਾਲੇ ਬੰਦੇ, ਕੰਮ ਵਾਲੇ ਦਾ ਸੁਨੇਹਾ ਪੈ ਜਾਂਦੇ ਆ ਤੇ ਉੱਠਦੇ ਅੱਠ ਵਜੇ ਆ।
ਹਾਂ,
ਹੁਣ ਕੰਮ ਉਲਟ ਹੋ ਗਿਆ,
ਹੁਣ ਨੌ ਵਜੇ ਉੱਠ ਕੇ ਦਸ ਵਜੇ ਨੂੰ ਵਾਹ ਕੇ ਪੁੱਠੇ ਘਰੇ ਭੱਜੇ ਆਉਂਦੇ।
ਹੁਣ ਗਿਆਰਾਂ ਵਜੇ ਤੱਕ ਮੰਡੀਰ ਦਾ ਮੋਬਾਇਲ ਦੇਖੀ ਜਾਂਦੀ ਰਹਿੰਦੀ ਹੈ।
ਹਾਂ, ਦੇਖੀ ਜਾਂਦੀ ਰਹਿੰਦੀ ਆ।
ਠੀਕ ਹੈ, ਤੇ ਉੱਠਣਗੇ ਤੜਕੇ ਅੱਠ ਵਜੇ, ਫਿਰ ਉਹ ਬੰਦਾ ਕਿੱਥੋਂ ਕੰਮ ਕਰ ਲੂਗਾ?
ਨਹੀਂ ਹੁੰਦਾ।
ਹੈਂ?
ਤੈਂ ਧੋਤਾ ਫਿਰ?
ਹਾਂ, ਧੋ ਤਾਂ ਬਸ ਇਹਨੂੰ ਸੁਕਾ ਸਕੂ ਕੇ ਲਾਉਂਦੇ ਆ ਕਰਾਹ ਤੇ ਇਹਨੂੰ, ਬਸ ਤਾਰਾਂ ਤੂਰਾਂ ਜੋੜ ਦਿੰਦੇ ਆ, ਪਾਈਪਾਂ ਪੂਪਾਂ ਕਿਵੇਂ ਜੇ ਕੁਛ ਹੋਇਆ ਇਹਨੂੰ ਕਰਾਂਗੇ ਓਕੇ। ਹੂੰ
ਹਾਂ,
ਬਣਾਵਾਂਗੇ ਗੱਲ ਇਹਦੀ। ਇਹ ਮਹਿੰਗਾ ਬਹੁਤ ਹੈ, ਇਕੱਲਾ ਲਿਆ, ਇਕੱਲਾ ਡੂਡਣਾ ਜਿਹਾ।
ਆ ਹੈਗਾ ਤਾਂ ਹੈਗਾ ਸੀ ਪਹਿਲਾਂ।
ਇਹ ਲੀਕ ਹੈ, ਕਿੰਨੇ ਪੈਸਿਆਂ ਦਾ ਹੋਊਗਾ ਇਹ?
ਕੀ ਕਹਿ ਸਕਦੇ, ਕਿਹੜਾ ਕਦੇ ਲਵਾਏ।
ਤਾਂ ਵੀ
ਹੋਊ ਹਜ਼ਾਰਾਂ ਬਾਰਾਂ ਸੌ ਦਾ।
ਤੇਰਾਂ ਸੌ ਦਾ ਲਿਆਇਆ ਕੱਲ੍ਹ, ਕੋਲ ਹੀ ਲੱਗ ਗਿਆ।
ਬਸ ਕੋਲ ਹੀ ਲੱਗ ਗਿਆ।
ਇਹ ਤਾਂ ਭੈੜਾ ਜਿਹੜਾ ਕੋਲੇ ਲੱਗ ਗਿਆ, ਨਹੀਂ ਬਾਹਲਾ ਤਾਂ ਐਂ ਕਹਿੰਦੇ ਤਾਂ ਦੋ ਦੋ ਚਾਰ ਸੌ ਦਾ ਹੋਊਗਾ। ਇਹਦੇ ਨਾਲ ਚੀਜ਼ ਫਿਰ ਐਂ ਮਿਲਦੀ ਹੈ। ਹੈਂ, ਹੁਣ ਦੂਜੇ ਟਰੈਕਟਰਾਂ ਦੀ ਕਲੱਚ ਪਲੇਟ ਚਾਰ ਕੁ ਹਜ਼ਾਰ 'ਚ ਪੈ ਜਾਂਦੀ ਹੈ, ਇਹਦੀ ਚਾਰ ਹਜ਼ਾਰ ਦੀ ਇਕੱਲੀ ਕਲੱਚ ਪਲੇਟ ਹੈ
ਠੀਕ ਹੈ।
ਅਤੇ ਸਤਾਰਾਂ ਹਜ਼ਾਰ ਰੁਪਏ ਲੱਗ ਗਿਆ ਕਲੱਚ ਪਲੇਟ।
ਹੋਰ ਕੰਮ ਹੋਰ ਪੈ ਗਿਆ ਪਲੇਟ ਉਹ ਪੈ।
ਮੈਂ ਕਿਹਾ ਹੁਣ ਲੋੜ ਨਹੀਂ ਪੰਜ ਚਾਰ ਸਾਲ, ਬਸ ਜਿਵੇਂ ਮਰਜ਼ੀ ਦੱਬੀ ਫਿਰੀਏ।
ਹਾਂ, ਲੋੜ ਨਹੀਂ ਹੈਗੀ ਹੁਣ ਤਾਂ।
ਐਂ ਵੀ ਕੰਮ ਵੀ ਦਿੱਤਾ ਨਾ ਆਪਾਂ ਨੂੰ।
ਕਲੱਚ ਪਲੇਟ ਵਾਲੇ ਤਾਂ ਪਹਿਲਾਂ ਹੀ ਸਰਵਿਸ ਹੀ ਹੋਈ ਹੋਊ ਇਹਦੀ।
ਹਾਂ, ਦੂਸਰੀ ਪਹਿਲਾਂ ਪਹਿਲੀ ਸਰਵਿਸ ਉਹਦੇ ਕੋਲੇ ਸੀ ਜਿਹਦੇ ਕੋਲ ਪਹਿਲਾਂ ਲਿਆਂਦਾ, ਦੂਸਰੀ ਆਪਣੇ ਕੋਲ ਹੋ ਗਈ।
ਅੱਛਾ, ਠੀਕ ਹੈ।
ਹੂੰ ਹੁਣ ਉਹਨੂੰ ਲੋੜ ਨਹੀਂ ਪੰਜ ਚਾਰ ਸਾਲ।
ਤੂੜੀ ਵਾਲੀ ਦਾ ਤੇਲ ਤੂਲ ਦਾ ਖਰਚਾ ਕਿੰਨਾ ਆ ਗਿਆ?
ਥੋੜ੍ਹੀ ਜਿਹੀ ਦਾ ਸਸਤਾ ਪੈਂਦਾ ਹੈ,
ਨਾ ਤਾਂ ਵੀ ਤੇਲ ਦਾ ਖਰਚਾ ਕਿੰਨਾ ਆ ਗਿਆ? ਤੇ
ਤਿੰਨ ਕੁ ਲੀਟਰ, ਸਾਢੇ ਕੁ ਤਿੰਨ ਬਸ। ਇਹਦੇ ਲਾਂਗੇ ਬਹੁਤ ਸੁੱਕੇ ਸੀ, ਜਿਹੜਾ ਕੋਈ ਰੰਗ ਲਾਇਆ ਵਾਹਣ ਸੀ ਚਾਰ ਵੀ ਖਾਈ ਗਿਆ, ਕੁਝ ਵਾਹਣ ਦੇ ਟਾਈਮ ਬੜਾ ਲੱਗ ਜਾਂਦਾ। ਲਾਂਗਾ ਜਿੰਨੇ ਜ਼ਿਆਦਾ ਜਿੰਨੇ ਜ਼ਿਆਦਾ ਲਾਂਗਾ ਹੋਊਗਾ,
ਪੰਦਰਾਂ ਕੁ ਦਸ ਕੁ ਦਿਨ ਮਸਾਂ ਚੱਲਿਆ ਨਾ।
ਹਾਂ ਦਸ ਦਿਨ ਚੱਲ ਗਿਆ, ਜਿੰਨੇ ਜ਼ਿਆਦਾ ਲਾਂਗਾ ਹੋਊ ਉਨੀ ਤੇਲ ਘੱਟ ਖਾਊ।
ਜਿੰਨੀ ਲਾਂਗਾ ਘੱਟ ਉਨੀ ਤੇਲ ਵੱਧ।
ਪੰਦਰਾਂ ਸੋਲਾਂ ਢੋਲ ਤਾਂ ਖਾ ਹੀ ਗਿਆ ਹੋਊ।
ਨਾ ਯਾਰ, ਇੰਨੇ ਕਿੱਥੇ ਖਾਂਦਾ ਇਹ,
ਹੋਰ ਇੰਨੇ ਖਾਂਦਾ ਨਹੀਂ, ਦੂਜਿਆਂ ਨੂੰ ਲੱਗਦਾ ਨਾ ਵੀ ਵੱਧ ਖਾਂਦਾ।
ਉਹ ਹੀ ਲੱਗਦਾ ਆਪਦੀ ਡਰਾਈਵਰੀ ਦੇ ਸਾਰੇ ਹੁੰਦਾ ਕਮਾਉਣਾ ਤੇਲ ਹੈ।
ਹਾਂ।
ਆਪਦਾ ਕਸੂਰ ਤਾਂ ਅਗਲਾ ਸਮਝਦਾ ਨਹੀਂ ਵੀ ਸਾਨੂੰ ਚਲਾਉਣਾ ਨਹੀਂ ਆਉਂਦਾ, ਫੁੱਲ ਰੇਸ ਹੀ ਰੱਖਦੇ ਨੇ। ਠੀਕ ਹੈ, ਚਲੋ ਅੱਜ ਦਾ ਬਲੌਗ ਜੀ ਆਪਣਾ ਇੰਨਾ ਹੀ, ਤੇ ਮਿਲਦੇ ਹਾਂ ਕੱਲ੍ਹ ਵਾਲੇ ਬਲੌਗ 'ਚ ਦੁਬਾਰੇ। ਬਾਕੀ ਅਸੀਂ ਖੇਤ ਜਾ ਕੇ ਕਰਦੇ ਹਾਂ, ਜੇਸੀਬੀ ਲਾਉਣੇ ਆ ਤੇ ਤੁਹਾਨੂੰ ਉੱਥੇ ਦਿਖਾਵਾਂਗੇ ਨਜ਼ਾਰੇ। ਲੈ ਵੀ ਹੁਣ ਕਾਲੇ ਦਾ ਪੱਟ ਰਹੇ ਆ ਟੋਆ। ਕਾਲੇ ਨੂੰ ਅੱਜ ਫਿਰ ਵੀਡੀਓ 'ਚ ਲੈ ਲਿਆ ਅਸੀਂ। ਕੈ ਫੁੱਟ ਵਾਲਾ ਬੋਰ ਲਾਏਗਾ?
ਸੱਤ ਸੌ ਵਾਲਾ
ਸੱਤ ਸੌ ਵਾਲਾ, ਤੇ ਇਹ ਸੌ ਵਾਲਾ ਨਰਮ ਹੈ।
ਨਰਮਾ।
ਅੱਛਾ, ਸੱਤ ਸੌ ਫੁੱਟ ਵਾਲਾ ਕਾਲਾ ਬੋਰ ਲਾਊਗਾ। ਤੇ ਮਸ਼ੀਨ ਧੋ ਕੇ ਆਪਾਂ ਆ ਗਏ ਖੇਤ, ਟਰੈਕਟਰ ਧੋ ਕੇ। ਇਹਨੇ ਪਟਾ ਲਿਆ ਹੁਣ ਜੇਸੀਬੀ ਤੋਂ ਟੋਆ ਕਾਲੇ ਨੇ। ਜੇਸੀਬੀ ਪੁੱਟ ਰਹੀ ਹੈ ਟੋਆ। ਆਹ ਬਹੁਤ ਆ ਟੋਆ ਹਨਾ, ਆਹ ਤਾਂ ਬਹੁਤ ਹੈ। ਤਾਂ ਮਸ਼ੀਨ ਵਾਲਾ ਬਾਈ ਟੋਆ ਪੱਟ ਰਿਹਾ ਹੈ, ਬਹੁਤ ਹੈ। ਇਹਨੂੰ ਭਰਾ ਦਾਂ ਕਿਤੇ ਲੜ ਕੇ ਉਹਨਾਂ ਛਾਲ ਮਾਰੀਆਂ ਚ ਭੈਣ ਨਾਲ ਡੁੱਬ ਜਾਏਗਾ।
ਡੁੱਬੂ ਬਾਅਦ ਤੇ ਦਾਰੂ ਦੂਰੂ ਪਾ ਦਾਂਗੇ, ਡੁੱਬੇ ਦਾਰੂ ਪਾ ਦਾਂਗੇ ਪਹਿਲਾਂ,
ਆਹ ਦਾਰੂ ਪਾ ਦੀ ਹਨਾ, ਪੀਂਦਾ ਵੀ ਬਹੁਤ ਹੈ ਦਾਰੂ। ਦਾਰੂ ਦਾ ਭੈਣ ਡਾਟਾ ਧੋਤੇ ਤੋਂ ਚੜ ਜਾਂਦੀ ਹੈ ਦਾਰੂ ਤਾਂ ਤੈਨੂੰ ਹੈ।
ਲੋਕਾਂ ਸੇਵਾ ਕਰ ਦਾਂਗੇ। ਉਹ ਤਾਂ ਗੱਲ ਹੈ, ਲੋਕ ਸੇਵਾ ਕਰਨੀ ਹੈ।
ਅੱਛਾ, ਐਂ ਕਰੀ, ਜਿਹੜਾ ਆਇਆ ਕਰੂਗਾ ਇੱਥੇ ਤੇਰੇ ਬੋਰ ਤੇ
ਹੋਰ ਤੇ ਹਾਂਜੀ,
ਪਾ ਪਿਆ ਕੇ ਪੇਕ ਤੇ ਧੱਕਾ ਦੇ ਦਿਆ ਕਰੀ ਮਤਰਾਲ ਜੀ ਚ, ਹੈਂ, ਆਪ ਹੀ ਅਗਲਾ ਵਿੱਚ ਨਹਾ ਧੋ ਲਿਆ ਕਰੂਗਾ ਕਿ ਨਹੀਂ?
ਠੀਕ ਆ ਬਾਈ, ਆਪ ਹੀ ਨਾ ਤੋਂ ਲਿਆ ਕਰੂਗਾ।
ਇਹ ਆਪਣੇ ਹੁਣ ਪਾਣੀ ਨਰਮ ਹੋ ਗਏ ਸੌ ਵਾਲੇ ਹਨਾ, ਪਾਣੀ ਨਰਮ ਹੋ ਗਏ ਸੌ ਵਾਲੇ ਹਨਾ। ਇੱਥੇ ਤਾਂ ਅਧੀਏ ਮੈਨੂੰ ਤਾਂ ਚੰਗੇ ਸੀ ਯਾਰ,
ਉਹ ਠੀਕ ਸੀ ਲਾ ਲਾ, ਉਹ ਤਾਂ ਪੂਰੇ ਦਾਣੇ ਦੇ ਸੀ, ਉਹ ਦਾਣੇ ਘਟਾ ਕੇ
ਢਾਹ ਤੇ ਦਾਣੇ ਹਨਾ।
ਪਾਣੀ ਠੰਡੇ ਲੈ
ਉਹ ਦਾਣੇ ਦਾ ਘੱਟ ਹੋ ਜਾਣ, ਚੰਗੇ ਥਾਂ ਲੱਗੀ ਜਾਣਾ,
ਗੱਲ ਐ ਫਿਰ ਹੁਣ ਦਾਣੇ ਵੀ ਚਾਹੀਦੇ ਫਿਰ ਬਾਹਰ ਮਾਰ ਤਾਂ ਪਾਣੀ ਵਾਲਾ ਪਾਣੀ ਵਾਲਾ
ਉਹ ਤਾਂ ਠੀਕ ਹੈ। ਦਾਣੇ ਦਾ ਅਸਲ ਕੁਦਰਤ ਨੇ ਦੇਣੇ ਆ ਯਾਰ, ਇਹ ਤੋਂ ਤਾਂ ਸਿਆਣਪ ਚੱਲਦੀ ਆ ਹਨਾ ਖੇਤੀ 'ਚ।
ਨਾ ਚਾਂਸ ਨਹੀਂ ਜਾਊ।
ਇਹ 'ਚ ਨਾ ਸਿਆਣਪ ਚੱਲਦੀ ਹੈ ਤੇ ਨਾ ਇਹ 'ਚ ਗੇਤ ਪਛੇਤ ਚੱਲਦੀ ਹੈ। ਹੈਂ, ਇਹ ਤਾਂ ਚੱਲਦਾ ਭਰਾਵਾ ਕੁਦਰਤ ਦੇ ਰੰਗ ਨਿਆਰੇ ਨੇ। ਲੈ ਇਦੂ ਬਾਅਦ ਲਾਵਾਂਗੇ ਆਪਾਂ ਮਸ਼ੀਨ, ਆਪਣਾ ਬਾਣ ਹੈ ਉੱਚਾ ਤੇ ਉਹ 'ਚ ਪਟਾਵਾਂਗੇ ਖੱਡੇ ਖੁੱਡੇ, ਖੱਡਾਈਆਂ ਬਣਾਵਾਂਗੇ। ਸਾਨੂੰ ਪਾਣੀ ਲਾਉਣਾ ਔਖਾ ਹੋ ਜਾਂਦਾ ਹੈ ਕਈ ਵਾਰ ਤਾਂ ਇਹ ਨਹੀਂ ਪਤਾ ਅਸੀਂ ਘਰ ਦੇ ਵਿੱਚ ਹੀ ਤੁਰ ਜੀਏ। ਕਾਲੇ ਦਾ ਟੋਏ ਤੋਂ ਬਾਅਦ ਉਧਰ ਐਂਟਰੀ ਕਰਾਂਗੇ ਤੇ ਬਣੇ ਰਹੋ ਬਲੌਗ ਨਾਲ, ਤੁਹਾਨੂੰ ਦਿਖਾਵਾਂਗੇ। ਫਿਰ ਬੋਰ ਵੀ ਲਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ ਡੂੰਘਾ। ਤੇ ਬਾਕੀ ਤੁਸੀਂ ਦੱਸੋ ਵੀ ਕਿਹੜੇ ਕਿਹੜੇ ਇਲਾਕਿਆਂ 'ਚ ਕਿੰਨੇ ਕੁ ਫੁੱਟ ਤੇ ਪਾਣੀ ਹੈ। ਸਾਡੇ ਤਾਂ ਭਰਾ ਸੱਤ ਸੌ ਫੁੱਟ ਵਾਲਾ ਵਧ ਗਿਆ, ਸੌ ਫੁੱਟ ਵਾਲਾ, ਡੇਢ ਸੌ ਫੁੱਟ, ਡੇਢ ਸੌ ਫੁੱਟ ਵਾਲਾ ਲਾ ਕੇ ਦੇਖਾਂਗੇ ਹੁਣ ਬੋਰ ਨਵਾਂ। ਇਹ ਕਿੰਨੇ ਫੁੱਟ ਤੇ ਸੀਗਾ?
ਇਹ ਇੱਕ ਸੌ ਤੀਹ ਤੇ ਜੀ, ਇੱਕ ਸੌ ਤੀਹ ਤੇ।
ਹੈਂ, ਇੱਕ ਸੌ ਤੀਹ ਤੇ। ਉਹ ਤੇ ਡੇਢ ਸੌ ਫੁੱਟ ਤੇ ਲਾਉਣ ਨੂੰ ਕਹਿੰਦੇ ਆ,
ਉੱਥੇ ਕਈ ਵਾਰੀ ਚੰਗਾ ਵੀ ਨਿਕਲ ਸਕਦਾ ਕਰਮ ਕਰਮ ਤੇ ਫਿਰ।
ਹਨਾ? ਕਈ ਵਾਰੀ ਚੰਗਾ ਨਿਕਲ ਸਕਦਾ ਡੇਢ ਸੌ ਫੁੱਟ ਤੇ। ਜੇ ਡੇਢ ਸੌ ਫੁੱਟ ਵਾਲਾ ਪਾਣੀ ਨਿਕਲ ਚੰਗਾ ਨਿਕਲਿਆ ਉਹ ਤਾਂ ਠੀਕ ਹੈ, ਹਨਾ?
ਠੀਕ ਹੈ ਜੀ।
ਚੈੱਕ ਕਰਾ ਲਾਂ।
ਆ ਇੱਧਰ ਲਵੇ ਲਵੇ ਆ ਦੂਜੇ ਸਾਰੇ ਚੰਗੇ ਨਿਕਲ ਰਹੇ ਨੇ
ਹਾਂ, ਇੱਧਰ ਨਹਿਰ ਦੇ ਨਾਲ ਨਾਲ ਤੇ ਕੱਸੀ ਦਾ ਪਾਣੀ ਚੱਲਦਾ, ਉੱਥੇ ਵਧੀਆ ਨੇਗੇ। ਤੇ ਮੇਰੇ ਤਾਂ ਆਪ ਸੱਤ ਸੌ ਫੁੱਟ ਵਾਲੀ ਕੈਪਟੀ ਲੱਗੀ, ਸਾਢੇ ਪੰਜ ਸੌ ਵਾਲੀ ਕੈਪਟੀ ਤੰਗ ਕਰਦੀ ਹੈ।
ਫੈਕਟਰੀ ਰੇਕ ਕੱਢਦੀ ਨੇ ਜੀ, ਮੋਟਰ ਖਰਾਬ ਕਰ।
ਸੌ ਟਰਾਲੀ ਕੱਢਤੀ, ਸੌ ਟਰਾਲੀ।
ਇਹ ਫੈਕਟਰੀ ਲੋਟ ਰਹਿੰਦੇ ਨੇ,
ਫਿਲਟਰ ਲਾਈ ਹੁਣ ਤੂੰ, ਨਾਲੇ ਮੋਟਰ ਨਹੀਂ ਖਰਾਬ ਹੁੰਦੀ। ਤੁਹਾਨੂੰ ਸੋਨੂੰ ਵੀ ਸਾਰਿਆਂ ਨੂੰ ਰਾਏ ਦਿੰਦੇ ਆ, ਜਿਹੜੇ ਜਿਹੜੇ ਬਲੋਕ ਨਾਲ ਜੁੜੇ ਹੋ, ਵੀ ਫਿਲਟਰ ਹੀ ਜ਼ਿਆਦਾ ਬਣਾਵੇ, ਕੈਪਟੀ ਨਾ ਬਣਾਵੇ ਡੂੰਘੀ। ਸਾਡੇ ਅਸੀਂ ਸੌ ਟਰਾਲੀ ਚੱਕਦੀ ਗਲਿਆ ਬਰੇਤੀ ਦੀ, ਸੌ ਟਰਾਲੀ ਟੱਕਾਂ ਨਾਲ ਇਕੱਠੀ ਕਰਕੇ।
ਠੀਕ ਹੈ ਜੀ। ਉਹੀ ਤਾਂ ਗੱਲ ਕਰਦਾ ਇਹ ਤੁਹਾਡਾ ਤਾਂ ਰਾਹ ਪੈਂਦਾ, ਮੇਰੇ ਤਾਂ ਰਾਹ ਵੀ ਨਹੀਂ ਗਿਆ।
ਹਾਂ
ਇਹ ਤਾਂ ਸਾਧਨ ਸਾਰਾ ਜੀ।
ਹਾਂ, ਬਾਕੀ ਮੋਟਰਾਂ ਤਿੰਨ ਚਾਰ ਖਰਾਬ ਕਰਤੀਆਂ ਇਹਦਾ
ਮੈਨੂੰ ਤਾਂ ਆਹੀ ਲੁੱਟ ਕੇ ਲੈ ਜੂ ਮਸ਼ੀਨ,
ਆ। ਤੇਰੇ ਨਹੀਂ ਜਾਂਦਾ ਅੱਜ ਇਹ ਹੱਥ ਤੱਕਰ।
ਮੈਨੂੰ ਤਾਂ ਇਹੀ ਲੈ ਜੂ। ਪਿੱਛੇ ਟੋਆ ਪੱਟ ਕੇ ਡੂਢ ਘੰਟੇ ਦੇ ਪੱਟਾ ਆ, ਮੇਰੇ ਤਿੰਨ ਘੰਟੇ ਹੋ ਗਏ ਚੱਲੀ ਜਾਂਦੇ ਨੂੰ ਜੀ।
ਹਾਂ, ਤੇਰੇ ਫਿਰ ਵੱਡਾ ਹੈਗਾ ਇਹ।
ਵੱਡਾ ਕੰਮ ਐਡੇ ਟੋਆ ਉੱਥੇ ਪੱਟਿਆ ਜੀ।
ਹੈਂ, ਐਡੀ ਪੱਟਿਆ?
ਹਾਂ,
ਅੱਛਾ, ਤੂੰ ਫਿਰ ਚਾਹ ਪਾਣੀ ਵੱਧ ਲਿਆ ਤਾਂ ਉਹਨੂੰ।
ਚਾਹ ਪਾਣੀ ਵੱਧ ਰਿਹਾ ਤਾਂ ਨਾ, ਚਾਹ ਪਾਣੀ ਪੁੱਛ ਲਿਆ ਤਾਂ ਅੱਗੇ ਲਿਆ ਤਾਂ ਕਰਤਾ ਕੰਮ।
ਹੈਂ, ਥੱਲੇ ਪਾਣ ਹੋਇਆ ਨਾ।
ਮੇਰੇ ਨਾਲ ਤਾਂ ਕਰਦਾ ਹੀ ਆਇਆ ਜੀ, ਮੇਰੇ ਤਾਂ ਲਿਆ ਹੀ ਇਹ ਬੰਦੇ ਨਾਲ।
ਇੱਕ ਤੂੰ ਉਹ ਲਿਆਇਆ ਸੀ ਮਿੱਟੀ ਚੱਕਣ ਵਾਲੀ ਮਸ਼ੀਨ ਘੁਰਕਣੀ ਤੋਂ।
ਹਾਂ, ਉਹ ਵੀ ਇੱਕ ਘਰ ਦੇ ਬੰਦੇ ਸੀਗੇ ਜੀ, ਉਹਨਾਂ ਨੇ ਵੀ ਮੇਰੇ ਨਾਲ ਬਹੁਤ ਵਧੀਆ ਕਰੀ।
ਹਾਂ,
ਟਰੈਲੀਆਂ ਟਰੈਲੀਆਂ ਪੱਚੀ ਭਰੀਆਂ, ਪੰਜ ਸੌ ਟਰੈਲੀ ਲੈ ਕੇ ਕੋਈ
ਤੇ ਹਾਂ,
ਐਂ ਕਰਦੇ ਮੇਰੇ ਨਾਲ ਤਾਂ ਭਰਾਵਾ ਗਰੀਬ ਬੰਦੇ ਨਾਲ।
ਅੱਗੇ ਕਿਹੜਾ ਲਿਖਦਾ ਮੁੜ ਕੇ ਫਿਰ ਭੈੜਾ ਰਿਹਾ ਤੂੰ ਤਾਂ ਲੋਕਾਂ ਦੇ ਘਰਾਂ 'ਚ ਜਾ ਕੇ ਗਿਣੀਆਂ ਫਿਰ, ਹਨਾ?
ਘਰਾਂ ਤੋਂ ਕਨਾਈਆਂ ਵੀ ਆ ਜਾਓ ਘਰਾਂ, ਜਿਹੜਾ ਹੱਥ ਨੇ ਰੌਲਾ ਪਾ ਲੈਂਦਾ ਫੇਰ ਤਾਂ ਉਹਨੇ ਕਿੱਥੇ ਦਾ ਦਿੰਦੇ ਸੀ।
ਹਾਂ ਹਾਂ
ਤੜਕੇ ਕਹਿੰਦਾ ਵੀ ਆ ਜਾਓ ਭਾਈ ਘਰੋਂ ਘਰੀ ਟਰੈਲੀਆਂ ਲਗਾਵਾਂ,
ਹਾਂ, ਫਿਰ ਮੰਨ ਗਏ।
ਮੰਨ ਕੇ ਫਿਰ ਆਈ ਨਹੀਂ ਜੀ।
ਹਾਂ, ਆਉਣਾ ਫਿਰ ਕੀ, ਇਹਨਾਂ ਨੇ ਝੂਠੇ ਸੀਗੇ।
ਚੋਰ ਬੰਦੇ ਤੋਂ ਪੈਰ ਨਹੀਂ ਹੁੰਦੇ ਜੀ।
ਹਾਂ, ਇਹ ਆਪਾਂ ਨੂੰ ਲਿਖਣਾ ਚਾਹੀਦਾ ਆਪਦਾ ਕੋਈ ਵੀ ਕੰਮ ਕਰਨਾ।
ਆਪਾਂ ਤਾਂ ਭੇਜ ਜਾਂਦੇ ਬੰਦੇ ਤੇ ਪਤਾ ਹੁੰਦਾ ਜੀ ਆਪਦਾ ਬੰਦਾ ਹੀ ਹੈ।
ਹਾਂ,
ਅਗਲਾ ਨਹੀਂ ਆਪਦਾ ਸੋਚਦਾ,
ਅਗਲਾ ਨਹੀਂ ਸੋਚਦਾ। ਹਾਂ, ਦੇਖ ਇਹ ਵੀ ਹੌਲੀ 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 ਆਮਲੀ ਵਾਂਗੂ ਚੱਕਦਾ ਟੱਕ। ਤੂੰ ਮਾਰ ਕੱਚ ਦੇ ਨੇ, ਜੇਸੀਬੀ ਆ ਭੈਣ ਦੀ, ਪੱਟ ਕੇ ਸਿੱਟਦੇ ਪਰਾਂ ਨੂੰ।
ਚੱਕਦਾ ਹੀ ਨਹੀਂ, ਪੱਟ ਕੇ ਸਿੱਟਦੇ ਪਰਾਂ।
ਜੇਸੀਬੀ ਵਾਲਾ ਦਾ ਢੰਗ ਹੀ ਨਹੀਂ।
ਨਾ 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 ਨਾ, ਇਹ ਵਿਹਲੇ ਨੇ ਯਾਰ, ਇਹਨਾਂ ਨੂੰ ਬਸ ਬਣਾ ਲੈ ਇਹਨਾਂ ਤੋਂ ਤੇਰਾ ਕੰਮ ਹੋਈ ਪੂਰੇ ਮਿੰਟ ਤੇ ਭੱਜ ਕੇ ਉਹਨੂੰ ਚੱਕ ਕੇ ਪੱਟ ਕੇ ਮਾਰੀ।
ਹਾਂ, ਸਹੀ ਗੱਲ ਹੈ। ਇਹ ਤਾਂ ਬੌਂਦਲਿਆਂ ਵਾਂਗੂ ਚੱਲਦੇ, ਜਿਵੇਂ ਆਮਲੀ ਦਾ ਸਰੀਰ ਨਹੀਂ ਬਣਿਆ ਹੁੰਦਾ, ਹਨਾ?
ਤਾਂ ਉਹੀ ਤਾਂ ਗੱਲ ਹੈ ਜੀ।
ਚੱਲ ਦੇਖਦੇ ਆ ਸਾਡੇ ਵੀ ਹੁਣ ਜਾ ਕੇ ਕਿੰਨੇ ਕੁ ਲੱਲੇ ਲਾਊਗਾ।
ਇੰਨਾ ਤਾਂ ਨਾ ਮੈਂ ਦੋ ਦਿਨਾਂ ਚ ਊਂ ਕੱਲਾ ਪੱਟਣ ਦਾ ਟੱਕਾਂ ਨਾਲ।
ਪੱਟ ਦਿੰਦਾ ਤੂੰ ਤਾਂ, ਪੱਟ ਦਿੰਦਾ ਹੈ।
ਹਾਂ, ਪੱਟ ਦਿੰਦੇ ਪੱਟਣ ਦੀ ਕਿੰਨੀ ਕੁ ਵੱਡੀ ਗੱਲ ਹੈ ਯਾਰ। ਬੋਰਾ ਟੋਰਾ ਪਹਿਲਾਂ ਪੱਟਦੇ ਨੇ ਆ, ਕਿੰਨਾ ਚੌੜਾ, ਕਿੰਨਾ ਕੁ ਚੌੜਾ ਹੁੰਦਾ।
ਤੈਨੂੰ ਮੈਂ ਆਖਿਆ ਸੀ ਇੱਕ ਮਗਰ ਹਲ ਪਾ ਲਓ, ਇੱਕ ਮਗਰ ਹਜ਼ਾਰ ਰੁਪਏ ਦਾ ਤੇਲ ਨਹੀਂ ਲੱਗਦਾ ਸੀ।
ਲੱਗਦਾ ਨਹੀਂ ਬਸ ਫਿਰ ਖਾ।
ਫੇਰ ਟਰੈਕਟਰ ਘਰੇ ਖੜੇ ਸੀ, ਤੂੰ ਕਹਿੰਦਾ ਨਹੀਂ, ਉਹਨੇ ਗੋਲ ਆਖਿਆ, ਚੌਰਸ ਆਖਿਆ ਉਹਨੇ।
ਹੋਰ ਉਹ ਕਹੇਗਾ ਬਸ ਇੰਨਾ ਕੁ ਪੱਟ ਲਿਓ, ਮੈਨੂੰ ਤਾਂ ਜਿਵੇਂ ਕੱਚੇ ਪੱਟ ਪੱਟ ਦੂਗਾ ਇਹ।
ਨਾ ਨਾ, ਹਲ ਮਾਰ ਕੇ ਆਪਾਂ ਇਹਦੇ 'ਚ ਇੱਕ ਮਗਰ ਹਲ ਪਾ ਦੋ, ਇੱਕ ਮਗਰ ਟਰੈਕਟਰ।
ਇੱਥੇ ਨਹੀਂ ਦੇਖਦੇ।
ਚੱਲ ਦੇਖਦੇ ਹਾਂ ਹੁਣ ਲਾਉਣਾ ਮੈਂ ਜਾ ਕੇ ਇਹਨੂੰ ਇੱਥੇ ਤਾਂ ਅੱਜ ਇੰਨਾ ਕੀ ਕਰਾਂਗੇ, ਅੱਗੇ ਜੁੜੇ ਰਹੋ। ਮਾਰ ਫਨੀ ਯਾਰ, ਫਨੀ ਯਾਰ, ਮਾਰ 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 ਮਾਰ। ਫਨੀ ਯਾਰ ਨਿਕਲਿਆ, ਫਨੀ ਯਾਰ। ਅੱਛ ਹਲਾ ਵੱਡਾ ਸੀ ਨਾ ਓਏ, ਪੀਲੇ ਰੰਗ ਦੇ ਸੱਪ ਕੋਡੀਆਂ ਵਾਲਾ ਆ ਮਾਰਦਾ ਜੀਬਾਂ ਓਏ,
ਇਹਦਾ ਕਹੀ ਬਾਈ ਨਹੀਂ ਬਣੀ ਦੀ।
ਜੀਬਾਂ ਮਾਰਦਾ ਜੀਬਾਂ ਫਨੀ ਯਾਰ। ਆ ਜਾ, ਮਾਰ ਦੇਗਾ।
ਉਹ ਤਾਂ ਮੈਂ ਆ ਕਹੀ ਬਾਈ ਨਹੀਂ।
ਕਹੀ ਕਿਉਂ ਨਹੀਂ ਵੱਜਦੀ?
ਇਹਦੇ ਵਿੱਚ ਚੜਦਾ ਮੈਂ
ਉਹ ਵਿੱਚ ਕਦੋਂ ਚੜਦਾ ਹੁੰਦਾ? ਹੋਰ ਓਏ
ਦੋ ਸੀ ਨੰਬਰ ਯਾਰ।
ਉਹ ਛੁੱਟ
ਹਾਂ, ਮੇਰਾ ਦੋ ਲੱਗੇ।
ਲੈ ਭਾਈ, ਇੱਕ ਫਨੀ ਯਾਰ ਦੋ ਲੱਗੇ, ਦੋ ਦੂਜੇ ਦਾ ਨਹੀਂ ਪਤਾ ਯਾਰ ਕਿੱਥੇ ਹੈ। ਹੈਂ, ਦੋ ਸੀਗੇ। ਇਹਦਾ ਜੋੜਾ ਮਾਰਨਾ ਪਊ ਘੁੱਗੀਆਂ ਦਾ। ਚੂਹੇ ਵੀ ਨਹੀਂ ਮਾਰੇ ਦੇਸਾਂ ਦੇ ਭੱਜ ਗਏ।
ਇਹਦਾ ਕਹਿੰਦਾ ਤੂੰ
ਮੇਰਾ ਤਾਂ ਕੰਮ ਆ, ਇਹਦਾ ਬਣਾਉਣੀ ਪੈਂਦੀ ਹੈ ਕਿ ਵੀ ਡੰਗ ਮਾਰ ਜੇ ਬੰਦੇ। ਮਾਰ ਕੰਨ ਤੇ ਆ ਬੈਠਾ, ਦੱਬ ਤਾਂ ਰੱਖਿਆ ਉਹਨੇ ਦੱਬਲਾ।
ਦੂਜੋ ਹੀ ਆ ਇਹ।
ਉਹ ਦੂਜੇ ਹੀ ਐ ਤੇ ਕਹੀ ਨਹੀਂ ਵੱਜੀ, ਕਹਿੰਦਾ ਉਹਦੇ ਵੱਜਦੀ ਐ ਕਹੀ।
ਉਧਰ ਤਾਂ ਇਹ ਕੰਜਰ ਦਾ ਉਹ ਹੈ।
ਕਹੀ ਲੈ ਤੋਂ ਹਲੇ ਵੀ ਨਹੀਂ ਖਾਂਦਾ ਇਹ।
ਹਾਂ
ਪਾ ਕੇ ਖੌਂਚੇ ਜੇ ਉਧਰ ਧਰਦੀ, ਥੱਲੇ ਦੱਬਦੀ ਇੱਥੇ।
ਕਾਹਨੂੰ ਆਪਣੇ ਇੱਧਰ ਦੱਬ ਦਾਂਗੇ।
ਕਿੱਥੇ ਦੱਬਦੇ ਆ? ਉਹ ਦੇਖ ਥੱਲੇ ਦੱਬ ਦੂ ਯਾਰ ਉਹਦੇ ਟੋਏ।
ਇੱਧਰ ਪੱਟ ਕੇ ਛੱਡਣਗਾ ਬੰਗਣਾ, ਇੱਧਰ ਛੱਡ, ਇੱਧਰ ਛੱਡ, ਕਹੀ ਨਾ ਦੱਬੀ ਯਾਰ, ਇੱਧਰ ਖਾਲ ਕੰਨੀ ਛੱਟ,
ਉਹ ਕਹੀ ਨਾਲ ਤਾਂ ਉਹ ਅੱਛਾ ਦੱਬੂਗਾ ਇਹ।
ਖਾਲ ਕੰਨੀ ਛੱਟ ਯਾਰ, ਖਾਲ ਕੰਨੀ ਕੁਛ ਨੀ ਹੁੰਦਾ।
ਇਹੀ ਲੈ ਚੂਹੇ ਖਾਣ ਨੂੰ ਲੈ ਚੂਹੇ ਨੇ ਸਾਰੇ।
ਚੂਹੇ ਖਾਣਾ ਕੌਣ ਕਹਿੰਦਾ ਇਹਨੂੰ? ਚੂਹੇ ਖਾਣਾ ਕਿ ਕੌਣ ਕਹਿੰਦਾ ਇਹਨੂੰ?
ਚੂਹੇ ਖਾਣਾ ਨਹੀਂ ਧਾੜਗਾ, ਬੰਦਾ ਡੰਗ ਦੂਆ, ਅਮਰੀਕਨ ਨਹੀਂ ਜੀਬਾਂ ਕੱਢਦਾ ਇਹ।
ਇਹ ਦੂਜਾ ਸੱਪ ਹੈ।
ਉਹ ਬਾਲੇ ਮਾਰਦੇ ਅਸੀਂ।
ਅੱਛਾ, ਇੱਥੋਂ ਨਹੀਂ ਮਾਰਦਾ, ਮੈਂ ਤਾਂ ਮੈਂ ਤਾਂ ਪਹਿਲਾਂ ਮੈਂ ਕਦੇ ਚੂਹਾ ਵੀ ਨਹੀਂ ਮਾਰਿਆ।
ਅਸੀਂ ਅੱਛਾ, ਅਸੀਂ ਨਹੀਂ ਛੱਡਿਆ ਕਦੇ।
ਆਪਾਂ ਤਾਂ ਭੱਜ ਜਾਂਦੇ ਆ।
ਛੇ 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 ਫੁੱਟ ਦੇ ਮਾਰੇ।
ਇਹਦਾ ਭੱਜ ਗਿਆ ਸੀ, ਮੈਨੂੰ ਕਹਿੰਦਾ ਦੇਖੀ ਕੰਜਰ ਦਿਆ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ।
ਮਸ਼ੀਨ ਦਾ ਸਾਡੇ ਮੈਂ ਮਿਲਦੇ।